ਕੀ ਨਾਮ ਹੈ ਤੁਹਾਡਾ? ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ?
ਮੇਰੀ ਲੜਕੀ ਆ ਜੀ, ਮੇਰਾ ਨਾਮ ਭਗਵਾਨ ਸਿੰਘ, ਪਿੰਡ ਚੱਕ ਡੋਗਰਾਂ।
ਮੌਤ ਕਿਵੇਂ ਹੋਈ ਹੈ?
ਮੌਤ ਇਸ ਤਰ੍ਹਾਂ ਵੀ ਮੈਂ 8 ਵਜੇ ਵੈਸੇ ਗਿਆ ਵਾਂ ਕੁਦਰਤ ਵੱਲੋਂ ਤੇ ਮੁੰਡਾ ਗੇਟ ਦੇ ਮੈਨੂੰ ਵੇਖ ਕੇ ਭੱਜ ਗਿਆ, ਮੇਜਰ ਸਿੰਘ ਚੱਕ ਡੋਗਰਾਂ ਦਾ ਜੀ। ਤੇ ਮੋਟਰਸਾਈਕਲ ਸੁੱਟ ਗਿਆ। ਜਦੋਂ ਮੈਂ ਜਾ ਕੇ ਆਪਣੇ ਆਪ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਨੇ ਫਾਹ ਲਿਆ। ਮੈਂ ਵੈਸੇ ਤੌਰ ਨਾਲ ਮੋਟਰਸਾਈਕਲ ਆਇਆ, ਹੌਸਲੇ ਨਾਲ ਲਾ ਕੇ ਵੇਖਿਆ ਤੇ ਕੁੜੀ ਲਮਕੀ ਸੀ। ਉਸ ਟਾਈਮ ਫਿਰ ਮੇਰੇ ਕੋਲ ਨਹੀਂ ਡਾਹ ਚੱਲੀ ਗਈ। ਫਿਰ ਇਸ ਵੀਰ ਨੂੰ ਲਾਗੇ ਆਵਾਜ਼ ਮਾਰੀ ਆ ਵੀ ਭੱਜੋ ਪਿਆ, ਓਦਾਂ ਕੁੜੀ ਨੇ ਫਾਹ ਲੈ ਲਿਆ ਤੇ ਆਪਾਂ ਚੁੱਕੀਏ। ਇਹਨਾਂ ਚੁੱਕੀ ਆ, ਲਾਈ ਆ, ਉਹਦਾ ਉਹ ਸਾਹ ਦਮ ਖਤਮ ਹੋ ਗਿਆ। ਇਹ ਮੇਜਰ ਨੇ ਖੁਦ ਆਪ ਇਹ ਮੌਕੇ ਤੇ ਕੰਮ ਕੀਤਾ ਜੀ।
ਨਹੀਂ, ਮੇਜਰ ਕੌਣ ਹੈ?
ਮੇਜਰ ਮੁੰਡਾ ਚੱਕ ਡੋਗਰਾਂ ਦਾ ਜੀ।
ਤੇ ਇਹਦੇ ਪਤੀ ਦਾ ਕੀ ਨਾਮ ਹੈ?
ਇਹਦੇ ਪਤੀ ਦਾ ਨਾਮ ਹੈਗਾ ਕੁਲਦੀਪ ਸਿੰਘ।
ਅੱਛਾ ਜੀ।
ਉਹ ਆਪਣੇ ਬਾਹਰ ਦੁਬਈ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਮੇਜਰ ਨੇ ਕਿਉਂ ਮਾਰਿਆ? ਕੋਈ ਰੰਜਿਸ਼ ਸੀ ਪੁਰਾਣੀ?
ਹਾਂਜੀ, ਹਾਂਜੀ, ਹੈਗੀ ਸੀ।
ਕੀ ਰੰਜਿਸ਼ ਸੀ?
ਹੋ ਸਕਦਾ ਇਹਨਾਂ ਦਾ ਕੋਈ ਆਪਸ ਵਿੱਚ ਕੋਈ ਗੱਲਬਾਤ ਵੀ ਹੋਵੇ।
ਅੱਛਾ ਜੀ।
ਜ਼ਬਰਦਸਤੀ ਕਰਦਾ ਹੋਗਾ, ਜ਼ਬਰਦਸਤੀ ਹੋਈ ਗੱਲ ਹੋਈ ਹੋਗੀ।
ਅੱਛਾ ਜੀ।
ਤੇ ਜ਼ਬਰਦਸਤੀ ਨਾਲ ਇਹਨੇ ਮਤਲਬ ਫਾਹ ਦਿੱਤਾ।
ਮਤਲਬ ਜ਼ਬਰਦਸਤੀ ਮਾਰਿਆ ਗਿਆ ਹੈ।
ਹਾਂਜੀ, ਜ਼ਬਰਦਸਤੀ ਨਾਲ ਇਹ ਕੁੜੀ ਮਾਰੀ ਗਈ ਹੈ।
ਪਹਿਲਾਂ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੇਂਟ ਕੀਤੀ, ਕਦੀ ਦੱਸਿਆ ਇਸ ਬਾਰੇ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਦੱਸਿਆ ਜੀ। ਹਾਂਜੀ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕਰਦੇ ਹੋ?
ਹਾਂਜੀ, ਆਪਣਾ ਮੰਗ ਹੈ ਵੀ ਮੁੰਡੇ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਹੈ ਜੀ, ਜੋ ਕਾਨੂੰਨੀ ਕਾਰਵਾਈ ਹੈ। ਸਾਡੀ ਬੱਚੇ ਨਿੱਕੇ ਨਿੱਕੇ ਦੋ, ਮੇਰੇ ਦੋਹਰੇ ਆ, ਇੱਕ ਲੜਕੇ ਦੋਹਰੀ ਹੈ ਜੀ।
ਕਿੰਨੇ ਸਾਲ ਹੋਏ ਵਿਆਹ ਨੂੰ?
ਵਿਆਹ ਨੂੰ ਹੋਏਗਾ 13-14 ਸਾਲ ਇਹ ਆਹੀ ਨਾ ਹੋਏਗਾ ਜੀ।
ਤੇ ਜਿਹੜਾ ਤੁਹਾਡਾ ਜਵਾਈ ਹੈ, ਕਿੰਨੇ ਸਾਲ ਹੋ ਗਏ ਉਹਨੂੰ ਬਾਹਰ?
ਉਹਨੂੰ ਪਹਿਲਾਂ 5 ਸਾਲ ਅੱਗੇ ਲਾ ਗਿਆ ਸੀ। 5 ਸਾਲਾਂ ਤੋਂ ਮੁੜ ਕੇ ਆਪਣਾ ਸਾਥ ਸੇਵਾ ਬਣਾ ਕੇ ਫੇਰ ਮੁੜ ਕੇ ਹੁਣ ਚਲਾ ਗਿਆ, ਡੇਢ ਕੁ ਮਹੀਨਾ ਹੋਇਆ ਗਿਆ ਨੂੰ।
ਇਹ ਜਿਹੜਾ ਤੁਸੀਂ ਮੇਜਰ ਸਿੰਘ ਦੱਸ ਰਹੇ ਹੋ, ਉਹਦਾ ਪਿੰਡ ਕਿਹੜਾ ਹੈ?
ਉਹਦਾ ਪਿੰਡ ਚੱਕ ਡੋਗਰਾ ਹੈ।
ਤੇ ਤੁਹਾਡੀ ਬੇਟੀ ਦਾ ਪਿੰਡ ਜਿਹੜਾ ਸੀ?
ਉਹ ਵੀ ਚੱਕ ਡੋਗਰਾ ਹੈ। ਸਾਡਾ ਚੱਕ ਡੋਗਰਾ, ਮਤਲਬ ਸਾਡਾ ਚੱਕ ਡੋਗਰ ਵੱਡਾ ਜੀ।
ਅੱਛਾ ਜੀ।
ਤੇ ਤੇੜੇ ਆਪਾਂ ਲੜਕੀ ਵਿਆਹੀ ਤੇੜੇ।
ਅੱਛਾ ਜੀ।
ਹਾਂਜੀ, ਤੇੜੇ ਵਿਆਹੀ।
ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹ ਕਰਦੇ ਹਾਂ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮੰਨ ਲਓ ਕਾਰਵਾਈ ਕੀਤੀ ਜਾਵੇ।
ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਭਾਈ ਤੇੜਾ ਰਾਜਪੂਤਾਂ, ਬੱਗਾ ਸਿੰਘ ਮੇਰਾ ਨਾਮ ਹੈ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਲੜਕੀ ਸਾਡੀ ਭਾਬੀ ਲੱਗਦੀ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹਦਾ ਇੱਕ ਨਜਾਇਜ਼ ਸੰਬੰਧ ਚੱਲਦੇ ਨੇ ਉਹ ਮੁੰਡੇ ਦੇ, ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ। ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੇ ਘਰੇ ਨਾ ਆਇਆ ਕਰ, ਮੇਰੇ ਦਿਓਰ ਜੇਠ ਨੇ। ਤੇ ਉਹਨੇ ਨਹੀਂ, ਫਿਰ ਉਹਨੇ ਕੋਈ ਗੱਲ ਕੀਤੀ ਤੇ ਇਹਨੂੰ ਫਾਹ ਦੇ ਕੇ ਤੇ ਮਾਰ ਕੇ ਚਲਾ ਗਿਆ।
ਕਿੰਨੇ ਕੁ ਸਮੇਂ ਤੋਂ ਨਜਾਇਜ਼ ਸੰਬੰਧ ਚੱਲ ਰਹੇ ਸੀ?
ਇਹ ਭਾਜੀ ਕੋਈ ਮੇਰੇ ਹਿਸਾਬ ਨਾਲ ਜਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ, ਇਹਦਾ ਉਦੋਂ ਦਾ ਕੋਈ 6 ਮਹੀਨੇ ਸਾਲ ਹੋ ਗਿਆ ਜਦੋਂ ਦੇ ਚੱਲਦੇ ਨੇ।
ਤਾਂ ਅੱਜ ਤੁਸੀਂ ਕੀ ਦੇਖਿਆ?
ਅੱਜ ਅਸੀਂ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ, ਆਪਾਂ ਆਪਣੇ ਘਰ ਦੇ ਬੂਹੇ ਖੜੇ ਆ, ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰ ਇਹਨਾਂ ਨਿਕਲਦਿਆਂ ਵੇਖਿਆ, ਉਹ ਅੰਦਰੋਂ ਭੱਜ ਗਿਆ ਗੇਟ ਤੋਂ, ਉਹ ਗੇਟ ਖੋਲ ਕੇ। ਤੇ ਗਾੜੀ ਅਗਲੇ ਪਾਸੇ ਅਸੀਂ ਖੜੇ, ਅਸੀਂ ਵੀ ਭੱਜਦਾ ਹੀ ਵੇਖਿਆ ਵੀ ਅੰਦਰੋਂ ਨਿਕਲ ਕੇ ਗਿਆ। ਫਿਰ ਇਹਨਾਂ ਰੌਲਾ ਪਾਇਆ ਤੇ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰੱਸਾ ਰੁੱਸਾ ਵੱਢ ਕੇ ਤੇ ਫਿਰ ਇਹਨੂੰ ਲਾਇਆ।
ਮੌਕੇ ਤੇ ਮੌਤ ਹੋ ਚੁੱਕੀ ਸੀ?
ਹਾਂਜੀ, ਹਾਂਜੀ, ਮੌਕੇ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਭਾਜੀ ਨੂੰ ਸਜ਼ਾ ਹੋਣੀ ਚਾਹੀਦੀ ਆ ਵੀ ਜਿੱਦਾਂ ਸਾਡਾ ਘਰ ਬਰਬਾਦ ਹੋਇਆ, ਉਹ ਵੀ ਬਰਬਾਦ ਹੋਵੇ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਮੌਕੇ ਤੇ ਪਹੁੰਚੀ ਪੁਲਿਸ?
ਹਾਂਜੀ।
ਮਾਮਲਾ?
ਇਹ ਨਾ ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਆ ਨਾ, ਇਹਦਾ ਨਾਮ ਬਾਵੀ ਕੌਰ ਆ, ਬਾਵੀ ਕੌਰ ਆ, ਡਾਟਰ ਆਫ ਭਗਵਾਨ ਸਿੰਘ। ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਚੱਕ ਡੋਗਰਾਂ। ਤੇ ਇਹ ਵਿਆਹੀ ਆ ਅਤੇ ਤੇਰਾ ਪਿੰਡ ਕੀ ਕੀ ਆ ਜਾਂ ਕਰਕੇ ਕੁਛ, ਕੁਲਦੀਪ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ। ਇਹਦਾ ਜਿਹੜਾ ਘਰ ਵਾਲਾ ਨਾ ਵਿਦੇਸ਼ ਦੁਬਈ ਰਹਿੰਦਾ, ਪਿਛਲੇ 2 ਮਹੀਨਿਆਂ ਤੋਂ ਗਿਆ ਵਾ। ਇਹਦੇ ਹੁਣ ਨਾ ਇਹਨੇ ਆਪਣੇ ਮਤਲਬ ਪੇਕੇ ਘਰ ਹੀ ਫਾਹ ਲੈ ਲਿਆ ਵਾ ਕਮਰੇ ਦੇ ਵਿੱਚ। ਇਹਦੇ ਨਾਲ ਇੱਕ ਮੇਜਰ ਸਿੰਘ ਸਨ of Karnail Singh ਵਾਸੀ ਚੱਕ ਡੋਗਰਾਂ ਦਾ ਮੁੰਡਾ ਸੀ, ਇਹਨਾਂ ਦੇ ਪੇਕੇ ਪਰਿਵਾਰ ਦਾ, ਉਹਦੇ ਨਾਲ ਇਹਦੀ ਮਤਲਬ ਕਿ ਲਵ ਰਿਲੇਸ਼ਨ ਲਾ ਲਓ ਸੀਗੇ। ਉਹਦੇ ਦੌਰਾਨ ਹੀ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੇ ਘਰ ਪਤਾ ਲੈਣ ਲਈ ਆਉਣਾ ਅੱਗੇ ਪਿੱਛੇ।
ਭਗਵਾਨ ਸਿੰਘ ਕੌਣ ਹੈਗੇ ਨੇ?
ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਵੀ ਫਾਦਰ ਆ।
ਲੜਕੀ ਦੇ ਫਾਦਰ?
ਲੜਕੀ ਦੇ ਫਾਦਰ ਆ। ਇਹ ਜਦੋਂ ਆਪਣੇ ਆਏ ਆ ਘਰ ਤੇ ਇਹਨਾਂ ਨੇ ਆ ਕੇ ਵੇਖਿਆ ਵਾ ਵੀ ਇੱਕ ਬੰਦਾ ਨਾ ਗੇਟ ਚੋਂ, ਜਦੋਂ ਗੇਟ ਖੜਕਾਇਆ ਵਾ ਸਵੇਰੇ 8 ਵਜੇ, ਉਹ ਧੱਕਾ ਮਾਰ ਕੇ ਭੱਜ ਗਿਆ ਇਹਨਾਂ ਨੂੰ। ਮੋਟਰਸਾਈਕਲ ਵੀ ਉਹਦਾ ਉੱਥੇ ਰਹਿ ਗਿਆ। ਜਦੋਂ ਉਹਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਵੀ ਕੌਰ, ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਇੱਕ ਰੱਸੀ ਹੀ, ਰੱਸੀ ਦੇ ਨਾਲ ਇੱਕ ਥੱਲੇ ਕਪੜਾ ਪਾ ਕੇ ਨਾ ਚੁੰਨੀ, ਉਹਦੇ ਨਾਲ ਫਾਹ ਲਿਆ ਹੈ। ਉਹਨਾਂ ਨੇ ਉਹਨੂੰ ਉਤਾਰ ਕੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ ਸੀ। ਹੁਣ ਉਹਨਾਂ ਨੇ ਮੇਜਰ ਸਿੰਘ ਸਨ of Karnail Singh ਵਾਸੀ ਚੱਕ ਡੋਗਰਾਂ ਦੇ ਖਿਲਾਫ ਨਾ 306 IPC ਦਾ ਮੁਕੱਦਮਾ ਦਰਜ ਕਰਾਇਆ ਵਾ। ਇਹ ਮੁਕੱਦਮਾ ਨੰਬਰ ਜਿਹੜਾ ਵਾ, ਇਹ ਹੈਗਾ ਮੁਕੱਦਮਾ ਨੰਬਰ 183, ਅੱਜ ਦੀ ਡੇਟ ਦਾ, ਮਿਤੀ 24/9/24। 306, 34, 506 IPC ਪੁਰਾਣੇ ਜੁਰਮਾਂ 'ਚ ਆ, ਹੁਣ ਦੇ ਜੁਰਮਾਂ ਦੇ ਵਿੱਚ ਹੈਗਾ ਵਾ 108 3 ਬਰੈਕਟ 'ਚ 5, 352 ਬਰੈਕਟ 'ਚ 3 BNS PS ਅਜਨਾਲੇ ਦਰਜ ਹੋਇਆ ਵਾ। ਬਾਕੀ ਦੋਸ਼ੀ ਦੀ ਭਾਲ ਜਾਰੀ ਆ, ਜਲਦੀ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊ।